ਮੈਂ ਤੁਹਾਡਾ ਆਪਣਾ ਪੱਤਰਕਾਰ sukhraj brar। ਅੱਜ ਦਿਖਾ ਰਹੇ ਹਾਂ ਕਿ ਪਿੰਡ ਮਹਿਮਾ ਸਰਜਾ ਦੇ ਵਾਟਰ ਬਾਕਸ ਨੂੰ ਜੋ ਪਾਈਪਲਾਈਨ ਜਾ ਰਹੀ ਹੈ। ਹੁਣ ਕੋਟਭਾਈ ਰਜਵਾਹੇ ਵਿੱਚ ਪਾਣੀ ਆਏ ਨੂੰ ਵੀ ਲਗਭਗ ਪੰਜ ਤੋਂ ਛੇ ਦਿਨ ਹੋ ਗਏ ਹਨ, ਪਰ ਫਿਰ ਵੀ ਅਜੇ ਤੱਕ ਇਹ ਪਾਈਪ ਬੰਦ ਪਈ ਹੈ। ਮਾਨ ਸਰਕਾਰ ਪਿੰਡਾਂ ਵਿੱਚ ਪਾਣੀ ਨੂੰ ਲੈ ਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਹੈ, ਪਰ ਅਸਲੀਅਤ ਦੇ ਵਿੱਚ ਪਿੰਡਾਂ ਵਿੱਚ ਪੀਣ ਵਾਲੇ ਪਾਣੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਅੱਜ ਤੱਕ ਸਾਡੇ ਪਿੰਡ ਵਿੱਚ ਨਾ ਹੀ ਕੋਈ ਸਰਕਾਰੀ ਆਰ ਓ ਪਲਾਂਟ ਹੈ ਅਤੇ ਵਾਟਰ ਬਾਕਸ ਦਾ ਜੋ ਪਾਣੀ ਜਾਂਦਾ ਹੈ ਉਹ ਵੀ ਅਜੇ ਤੱਕ ਪਾਈਪਲਾਈਨ ਬੰਦ ਹੈ ਅਤੇ ਇੱਕ ਵਾਟਰ ਬਾਕਸ ਤੇ ਮੋਟਰ ਪੰਚਾਇਤ ਵੱਲੋਂ ਲਗਾਈ ਗਈ ਹੈ। ਕੁਝ ਪਿੰਡ ਵਾਸੀਆਂ ਦਾ ਰੋਸ ਹੈ ਕਿ ਜ਼ਿਆਦਾਤਰ ਮੋਟਰ ਦਾ ਪਾਣੀ ਹੀ ਪਿੰਡ ਵਿੱਚ ਛੱਡਿਆ ਜਾਂਦਾ ਹੈ। ਇਸ ਸੰਬੰਧੀ ਅੱਜ ਕੁਝ ਆਗੂ ਇਕੱਠੇ ਹੋਏ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੱਟ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮੁੱਦਾ ਜੀ ਇਹ ਪਾਣੀ ਵਾਲਾ ਜੀ?
ਮੁੱਦਾ ਇਹ ਹੈ ਜੀ, ਪਿੰਡ ਮਹਿਮਾ ਸਰਜਾ ਦੇ ਵਿੱਚ ਅੱਜ ਸੂਏ ਤੇ ਖੜੇ ਆ। ਸੂਆ ਇਹਨੂੰ ਘੱਟੋ ਘੱਟ ਜੀ ਸੱਤ ਅੱਠ ਦਿਨ ਹੋ ਗਏ ਤੇ ਜਿਹੜਾ ਸਾਡਾ ਵਾਟਰ ਬਾਕਸ ਦਾ ਪਾਣੀ ਇੱਥੋਂ ਜਾਂਦਾ ਹੈ, ਇੱਥੇ ਮੋਗੀ ਲੱਗੀ ਹੈ ਇਹਦੀ ਬਿਲਕੁਲ। ਪਹਿਲਾਂ ਤਾਂ ਦੋ ਮਹੀਨੇ ਬੰਦੀ ਰਹੀ ਆ, ਸਫਾਈ ਨਹੀਂ ਕਰਾਈ ਮਹਿਕਮੇ ਨੇ। ਇਹ ਵਾਟਰ ਬਾਕਸ ਮਹਿਕਮੇ ਦੀ ਬਹੁਤ ਜ਼ਿਆਦਾ ਅਣਗਹਿਲੀ ਆ। ਜਦੋਂ ਹੁਣ ਸੂਆ ਵਗਣ ਲੱਗ ਪਿਆ ਆ ਗਿਆ, ਹੁਣ ਇਹ ਬਿਲਕੁਲ ਖਾਲੀ ਪਈਆਂ, ਹੁਣ ਇਹਦੇ ਦੀ ਸਫਾਈ ਯਾਦ ਆ ਗਈ ਮਹਿਕਮੇ ਨੂੰ। ਜਿਹੜੇ ਇੱਥੋਂ ਦੇ ਅਧਿਕਾਰੀ ਆ ਜਿਹੜੇ, ਉਹਨਾਂ ਨੇ ਮੈਂ ਪੁੱਛਿਆ ਸੀ ਇੱਕ ਦਿਨ ਰਮੇਸ਼ ਵਰਗਿਆਂ ਨੂੰ, ਮੈਂ ਕਿਹਾ ਜੀ ਤੁਸੀਂ ਦੱਸਿਆ? ਕਹਿੰਦੇ ਜੇਈ ਸਾਹਿਬ ਜੇਈ ਸਾਹਿਬ ਨੂੰ ਦੱਸਿਆ ਜੀ ਅੱਜ ਵੀਹ ਦਿਨ ਪਹਿਲਾਂ ਇਹਦੀ ਸਫਾਈ ਕਰਾਉਣ ਵਾਲੀ ਟੈਂਕਾਂ ਦੀ, ਮਿੱਟੀ ਨਾਲ ਭਰਿਆ। ਜਿੱਦਾਂ ਦੀ ਸਾਡੀ ਵਾਟਰ ਬਾਕਸ ਦੇ ਮੁੱਚ ਮੋਟਰ ਲੱਗੀ ਆ, ਸਾਨੂੰ ਸਿਰਫ ਮੋਟਰ ਦਾ ਪਾਣੀ ਹੀ ਮਿਲਦਾ, ਸੂਏ ਦਾ ਪਾਣੀ ਬਹੁਤ ਘੱਟ ਜਾਂਦਾ, ਉੱਥੇ ਪਹੁੰਚਦਾ ਹੀ ਨਹੀਂਗਾ। ਇਸ ਕਰਕੇ ਅਸੀਂ ਇੱਥੋਂ ਦੇ ਜਿਹੜੇ ਵਾਟਰ ਬਾਕਸ ਮਹਿਕਮੇ ਦੇ ਅਧਿਕਾਰੀ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂਗੇ ਜਲਦੀ ਤੋਂ ਜਲਦੀ ਸਾਡਾ ਇਹ ਵਾਟਰ ਬਾਕਸ ਦਾ ਪਾਣੀ ਸਾਨੂੰ ਅਪਲਾਈ ਕੀਤਾ ਜਾਵੇ। ਜਿਹੜੇ ਮੋਟਰ ਲੱਗੀ ਆ ਉਹਦਾ ਕਨੈਕਸ਼ਨ ਜਿੰਨਾ ਚਿਰ ਬੰਦੀ ਇਹਦੀ ਵਾਟਰ ਵਾਟਰ ਬਾਕਸ ਸੂਏ ਦੀ ਨਹੀਂ ਆਉਂਦੀ, ਉਹਨਾਂ ਚਿਰ ਉਹਦੀ ਆ ਸੁੱਚ ਕੱਟੀ ਜਾਵੇ, ਉਹਦੀ ਕੇਬਲ ਲਾਹੀ ਜਾਵੇ। ਉਹਨਾਂ ਚਿਰ ਮੋਟਰ ਨਹੀਂ ਚੱਲਣੀ ਚਾਹੀਦੀ ਜਿੰਨਾ ਚਿਰ ਸੂਆ ਵਗਦਾ। ਬੰਦੀ ਵੇਲੇ ਉਹ ਜ਼ਰੂਰ ਹੈ ਉਦੋਂ ਚਾਲੂ ਕਰਦਾ, ਲੋਕਾਂ ਨੂੰ ਦਿੱਕਤ ਨਾ ਆਵੇ, ਪਰ ਉੱਥੇ ਜਿਹੜੀ ਲੱਗੀ ਆ ਮੋਟਰ ਉਹ ਸਾਡੇ ਹੁਣ ਬੈਨੀਫਿਟ ਨਹੀਂ ਮਿਲ ਰਿਹਾ ਸਾਨੂੰ ਉਹਨਾਂ, ਕਿਉਂਕਿ ਸਾਨੂੰ ਮੋਟਰ ਦਾ ਪਾਣੀ ਮਿਲਦਾ, ਉਹ ਤਾਂ ਸਾਡੇ ਘਰਾਂ 'ਚ ਮੋਟਰਾਂ ਲੱਗੀਆਂ, ਅਸੀਂ ਫਿਰ ਘਰਾਂ 'ਚੋਂ ਪਾਣੀ ਭਰ ਲਾਂਗੇ, ਖਾਮ ਖਾ ਅਸੀਂ ਬਿੱਲ ਭਰ ਕੇ ਲੈਣਾ ਕੀ ਆ ਫਿਰ। ਮੋਟਰਾਂ ਸਾਡੇ ਘਰਾਂ 'ਚ ਵੀ ਵਾਧੂ ਹੈਗੀਆਂ। ਪਰ ਅਸੀਂ ਇਹ ਗੱਲ ਕਹਿੰਦੇ ਆ ਆਪਣੇ ਜੇਈ ਸਾਹਿਬ ਨੂੰ ਤੇ ਐਸ ਦੇ ਐਸਡੀਓ ਨੂੰ, ਉਹਨਾਂ ਦੇ ਮੰਨ ਲਾ ਪਿੱਠ ਸਿਆਪਾ ਕਰਨ ਆਏ ਆ ਇੱਥੇ ਜਿਹੜੇ ਅਧਿਕਾਰੀ ਆ ਵਾਟਰ ਬਾਕਸ ਮਹਿਕਮੇ ਦੇ, ਤੇ ਵੱਡੇ ਪੰਜਾਬ ਸਰਕਾਰ ਆ ਜਿਹੜੀ ਇੱਥੇ ਵੱਡੇ ਵੱਡੇ ਵਾਅਦੇ ਕਰਦੀ ਆ, ਸਾਡੀ ਉਸ ਪਾਣੀ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ ਨੇ ਤੇ ਇਸ ਕਰਕੇ ਜਲਦੀ ਤੋਂ ਜਲਦੀ ਇਹ ਸਾਨੂੰ ਨਹਿਰੀ ਪਾਣੀ ਪ੍ਰੋਵਾਈਡ ਕੀਤਾ ਜਾਵੇ, ਸਾਨੂੰ ਪੀਣ ਯੋਗ ਪਾਣੀ ਮਿਲੇ।
ਉਹ ਦੋ ਫੁੱਟ ਨਿਕਲ ਗਿਆ, ਦੋ ਉਹਦੇ ਥੱਲੇ ਪਿਆ, ਉਹ ਐਸਟੀਮੇਟ ਮੇਰੇ ਕੋਲ ਪਿਆ।
ਲੈ ਮੇਰੀ ਮਰੀ ਮੈਂ ਬਣਾ।
ਹਾਂਜੀ, ਇਹ ਕਿੰਨੀ ਕੁ ਡੂੰਘੀ ਆ ਤੇ ਕੀ ਕੁਛ ਹੈ ਜੀ ਇਹਦੇ 'ਚ?
ਅੱਛਾ ਜੀ, ਜਿਹੜੀਆਂ ਜੀ ਆਹ ਟੈਂਕੀਆਂ ਅੱਜ ਤੋਂ ਦੋ ਮਹੀਨੇ ਪਹਿਲਾਂ ਆਪਣਾ ਵਾਟਰ ਬਾਕਸ ਬੰਦ, ਆਪਣਾ ਸੂਆ ਬੰਦ ਰਿਹਾ।
ਹੂੰ।
ਆਹ ਜਿਹੜੀਆਂ ਟੈਂਕੀਆਂ ਆਹ ਇਹ ਅੱਠ ਫੁੱਟ ਡੂੰਘੀ ਆ, ਸੱਤ ਅੱਠ ਫੁੱਟ, ਸੱਤ ਫੁੱਟ ਅੱਠ ਫੁੱਟ ਇਹ ਆ। ਇੱਥੇ ਜਿਹੜੇ ਮੁਲਾਜ਼ਮ ਲਾਏ ਹੈਗੇ ਆਪਣੇ ਪ੍ਰਾਈਵੇਟ ਵਿਚਾਰੇ ਆਏ ਹੈਗੇ, ਜਿਹੜੇ ਦਿਹਾੜੀ ਤੇ ਇੱਥੇ ਆਏ ਅੱਜ, ਉਹ ਦੋ ਜਣੇ ਆ।
ਹੂੰ।
ਦੋ ਜਣੇ ਮੈਨੂੰ ਐ ਲੱਗਦਾ ਕੱਲ ਦੋ ਜਣਿਆਂ ਨੇ ਵਿਚਾਰਿਆਂ ਨੇ ਇੰਨਾ ਕੱਢਿਆ, ਠੀਕ ਹੈ। ਇਹ ਘੱਟੋ ਘੱਟ ਐਸ ਟੈਂਕੀ ਟੈਂਕੀ ਤੇ ਜੇ ਦੋ ਜਣੇ ਹੋਏ, ਇਹਦੇ ਘੱਟੋ ਘੱਟ ਸੱਤ ਅੱਠ ਦਿਨ ਲੱਗਣਗੇ ਇੱਕ ਟੈਂਕੀ ਤੇ। ਜੇ ਮੰਨ ਲਾ ਘੱਟੋ ਘੱਟ ਇਹ ਉੱਥੋਂ ਤੱਕ ਜਾਂਦੀਆਂ ਵਾਟਰ ਵਾਸਤੇ ਤੀਹ ਟੈਂਕੀਆਂ, ਤੇ ਤੀਹ ਦਿਨਾਂ ਟੈਂਕੀਆਂ ਦੇ ਮੰਨ ਲਓ ਘੱਟੋ ਘੱਟ ਇਹ ਦੋ ਮਹੀਨਿਆਂ ਦਾ ਕੰਮ ਆ ਅਸਲ ਵੇਖੀਏ ਤਾਂ। ਪਰ ਮੁਲਾਜ਼ਮ ਜਿਹੜੇ ਹੁਣ ਲੱਗੇ ਆ ਪ੍ਰਾਈਵੇਟ ਵਿਚਾਰੇ ਦੋ ਲੱਗੇ ਆ ਮਿੱਟੀ ਕੱਢਣ ਤੇ, ਇਹ ਪਾਣੀ ਕਿਵੇਂ ਪੀਣ ਯੋਗ ਪਹੁੰਚੂਗਾ ਸਾਨੂੰ?